ਬਠਿੰਡਾ ਦੇ ਧੋਬੀਆਣਾ ਬਸਤੀ ਨੂੰ ਢਾਹ ਕੇ ਨਵੇਂ ਸਿਰੇ ਤੋਂ ਬਣਾਉਣ ਦੇ ਫੈਸਲੇ ਦਾ ਅੱਜ ਲੋਕਾਂ ਨੇ ਕੀਤਾ ਵਿਰੋਧ, ਕੀਤਾ ਇਕੱਠ ਅਤੇ ਕੀਤੀ ਪੰਜਾਬ ਸਰਕਾਰ ਅਤੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੇ ਖਿਲਾਫ ਨਾਅਰੇਬਾਜ਼ੀ। ਮਾਮਲਾ ਸ਼ਨੀਵਾਰ ਨੂੰ 1 ਵਜੇ ਦੇ ਲਗਭਗ ਦਾ। ਬਠਿੰਡਾ ਦੇ ਧੋਬੀਆਣਾ ਬਸਤੀ ਦੇ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਹੋਏ। ਦੱਸ ਦਈਏ ਕਿ ਬੀਤੀ ਕੱਲ੍ਹ ਬਠਿੰਡਾ ਦੇ ਡਿਪਟੀ ਕਮਿਸ਼ਨਰ ਅਤੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਵੱਲੋਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦੇ ਨਾਲ ਇੱਥੇ ਇੱਕ ਆਪਣਾ ਮਿਨੀ ਸੈਕਟਰੀਏਟ ਵਿਖੇ ਮੀਟਿੰਗ ਕੀਤੀ ਗਈ ਅਤੇ ਉਹਨਾਂ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਬਠਿੰਡਾ ਦੇ ਧੋਬੀਆਣਾ ਬਸਤੀ ਨੂੰ ਆਪਣਾ ਇੱਕ ਵਾਰੀ ਢਾਹ ਕੇ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਮਕਾਨ ਬਣਾ ਕੇ ਇਹਨਾਂ ਲੋਕਾਂ ਨੂੰ ਇਹ ਆਪਣਾ ਦਿੱਤੇ ਜਾਣ। ਇਸ ਦਾ ਵਿਰੋਧ ਕਰਦੇ ਹੋਏ ਅੱਜ ਵੱਡੀ ਗਿਣਤੀ ਦੇ ਵਿੱਚ ਮੁਹੱਲਾ ਨਿਵਾਸੀ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਨੇ ਆਖਿਆ ਕਿ ਅਸੀਂ ਇਸ ਨੂੰ ਆਪਣਾ ਕਿਸੇ ਵੀ ਕੀਮਤ 'ਤੇ ਨਹੀਂ ਢਾਉਣ ਦੇਵਾਂਗੇ। ਉਹ ਜੇ ਅਗਰ ਇੱਥੇ ਆਪਣਾ ਬੁਲਡੋਜ਼ਰ ਚੱਲਦੇ ਹੈ ਤਾਂ ਉਹ ਉਸ ਦੇ ਅੱਗੇ ਵੀ ਆਪਣਾ ਪੈ ਜਾਣਗੇ ਤੇ ਆਪਣੀਆਂ ਜਾਨਾਂ ਤੱਕ ਦੇ ਦੇਣਗੇ। ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਪੰਜਾਬ ਸਰਕਾਰ ਅਤੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੇ ਖਿਲਾਫ ਉਹਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ।
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਵਾਹਿਗੁਰੂ ਜੀ ਕੀ ਫਤਿਹ। ਪਰਮਿੰਦਰ ਕੌਰ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਸਾਡੇ ਜਿਹੜਾ ਕੱਲ੍ਹ ਸਾਨੂੰ ਪਤਾ ਲੱਗਿਆ ਵੀ ਜਗਰੂਪ ਸਿੰਘ ਗਿੱਲ ਨੇ ਤੇ ਹੋਰ ਵੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਉੱਥੇ ਮੀਟਿੰਗ ਕੀਤੀ ਹੈ, ਉਹ ਮੋਬਾਈਲਾਂ ਤੇ ਵੀ ਆ ਗਈ ਹੈ ਤੇ ਅਖਬਾਰਾਂ 'ਚ ਵੀ ਆ ਗਈ ਹੈ। ਉਹਦੇ ਵਿੱਚ ਸਾਨੂੰ ਪਤਾ ਲੱਗਿਆ ਤੇ ਸਾਡੇ ਵੀਰ ਜੀ ਕਿਰਨਜੀਤ ਗਹਿਰੀ ਨੂੰ ਵੀ ਅਸੀਂ ਬੁਲਾਇਆ, ਹੋਰ ਵੀ ਸਾਡੇ ਸਾਰੇ ਭੈਣ ਭਰਾ ਸਾਥੀ ਸਾਡੇ ਇਕੱਠੇ ਹੋਏ ਨਾ ਕਿ ਅਸੀਂ ਜਗਰੂਪ ਸਿੰਘ ਗਿੱਲ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਝੁੱਗੀ ਝੌਂਪੜੇ ਵਾਲਿਆਂ ਦੀਆਂ ਉਹਦੇ ਵੋਟਾਂ ਲੈਣ ਆਇਆ ਸੀ, ਉਹਦੇ ਸਾਡੇ ਮਕਾਨ ਪਾਏ ਸੀ, ਉਹਦੇ ਵੀ ਸਾਡੀਆਂ ਝੁੱਗੀਆਂ ਹੀ ਸੀ। ਸਾਥੋਂ ਵੋਟਾਂ ਲੈ ਕੇ ਸਾਰਾ ਕੁਝ ਕਰਕੇ ਅੱਜ ਫੇਰ ਸਾਡੇ ਤੇ ਐਡੀ ਦਫਾ ਜਮਾ ਚੁੱਕਿਆ ਇਹ। ਪਰ ਨਹੀਂ, ਇਹ ਗੱਲ ਕਦੇ ਵੀ ਨਹੀਂ ਹੋਊਗੀ। ਜਗਰੂਪ ਗਿੱਲ ਵੋਟਾਂ ਲੈ ਕੇ ਬੈਠ ਗਿਆ, ਸਾਡੀ ਕਦੇ ਗਰੀਬਾਂ ਦੀ ਸਾਰ ਲਈ ਆ ਅੱਜ ਤੱਕ ਉਸਨੇ ਆ ਕੇ? ਇੱਕ ਮਕਾਨ ਢਾਉਣ ਦਾ ਉਸਨੇ ਸਾਡੇ ਤੇ ਦਫਾ ਜਮਾ ਲਿਆ ਵੀ ਮਕਾਨ ਢਾਉਣੇ ਆ, ਵੇਚ ਕੇ ਹਵੇਲੀਆਂ ਪਾ ਲੂਗਾ ਸਾਡੇ ਗਰੀਬਾਂ ਦੇ ਘਰ ਢਾਹ ਢਾਹ ਕੇ? ਨਹੀਂ, ਅਸੀਂ ਬਹੁਤ ਚਿਰ ਤੋਂ ਸਾਡਾ ਕਬਜ਼ਾ ਹੈ, ਇੱਥੇ ਹੀ ਮਰਾਂਗੇ ਤੇ ਇੱਥੇ ਹੀ ਰਵਾਂਗੇ। ਸਾਡੀਆਂ ਝੁੱਗੀਆਂ ਨਹੀਂ, ਸਾਡੇ ਮਕਾਨ ਹੈ ਇਹ।
ਅਸੀਂ ਛੱਡਾਂਗੇ ਨਹੀਂ।
ਮਕਾਨ ਆ ਸਾਡੇ ਇਹ, ਝੁੱਗੀਆਂ ਨਹੀਂ ਸਾਡੀਆਂ। ਸਾਡੇ ਘਰਾਂ ਦੇ ਵਿੱਚ ਆਣ ਕੇ ਵੇਖਿਆ ਕਦੇ ਜਗਰੂਪ ਗਿੱਲ ਨੇ ਵੀ ਇਹ ਝੁੱਗੀਆਂ ਕਿ ਮਕਾਨ ਹੈ?
ਕਿਹਾ ਸੀਗਾ ਵੀ ਇਹਨਾਂ ਸਾਰੇ ਲੋਕਾਂ ਨੂੰ ਪਹਿਲਾਂ ਮਕਾਨ ਬਣਾ ਕੇ ਦੇਵਾਂਗੇ, ਉਸ ਤੋਂ ਬਾਅਦ ਫਿਰ
ਅਸੀਂ ਉਹ ਲੈਣੇ ਹੀ ਨਹੀਂ ਜੀ, ਸਾਨੂੰ ਮਨਜ਼ੂਰ ਹੀ ਨਹੀਂ ਉਹ, ਅਸੀਂ ਲੈਣੇ ਹੀ ਨਹੀਂ, ਅਸੀਂ ਲੈਣੇ ਹੀ ਨਹੀਂ ਉਹ। ਅਸੀਂ ਸਕੂਲ 'ਚ ਮੀਟਿੰਗ ਹੋਈ ਸੀ ਡੀਸੀ ਸਾਹਿਬ ਨਾਲ, ਉੱਥੇ ਵੀ ਸਾਡੀ ਨਨਕਾਰ ਸੀਗੀ, ਅਸੀਂ ਨਹੀਂ ਲੈਣਾ। ਹੁਣ ਵੀ ਸਾਡੀ ਨਨਕਾਰ ਆ ਵੀ ਅਸੀਂ ਨਹੀਂ ਲੈਣਾ, ਚਾਹੇ ਸਾਡੀ ਜਿੰਦ ਜਾਨ ਜਾਂਦੀ ਰਵੇ, ਪਰ ਅਸੀਂ ਨਹੀਂ ਲੈਣਾ।
ਆਉਣਗੇ ਤਾਂ ਫਿਰ ਤੁਹਾਡਾ ਕੀ ਕਰ ਸਕਦੇ?
ਅਸੀਂ ਬੁਲਡੋਜ਼ਰਾਂ ਦੇ ਮੂਹਰੇ ਪਵਾਂਗੇ, ਬੁਲਡੋਜ਼ਰਾਂ ਦੇ ਮੂਹਰੇ ਪਵਾਂਗੇ। ਸਾਡੇ ਜ਼ਿੰਮੇਵਾਰੀਆਂ ਸਾਡੀਆਂ ਜਿਹੜੀਆਂ ਸਰਕਾਰ ਨੂੰ ਹੋਣਗੀਆਂ, ਸਾਡੇ ਵੀਰ ਭਗਵੰਤ ਮਾਨ ਜੀ ਨੂੰ ਹੋਣਗੀਆਂ ਸਾਡੀਆਂ ਜ਼ਿੰਮੇਵਾਰੀਆਂ। ਬੁਲਡੋਜ਼ਰਾਂ ਦੇ ਮੂਹਰੇ ਪਵਾਂਗੇ, ਆਪਦੇ ਖੂਨ ਦਾ ਕਤਰਾ ਕਤਰਾ ਵਗਾਵਾਂਗੇ ਉੱਥੇ।
ਜੀ ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਆ।
ਕਿਹੜਾ ਮੁਹੱਲਾ ਹੈ?
ਧੋਬੀਆਣਾ ਬਸਤੀ।
ਕੀ ਮਾਮਲਾ ਅੱਜ?
ਇਹ ਅੱਜ ਮਾਮਲਾ ਹੈ ਜੀ, 40, 50, 50, 60 ਸਾਲ ਤੋਂ ਇੱਥੇ ਸਾਡੇ ਗਰੀਬ ਗੁਰਬੇ ਰਹਿ ਰਹੇ ਆ ਤੇ ਸਭ ਨੇ ਵਧੀਆ ਮਕਾਨ ਪਾਏ ਆ ਕੋਠੀਆਂ 'ਚ ਕੰਮ ਕਰਕੇ। ਇਹ ਸਾਰਾ ਬਿਲਕੁਲ ਉਜਾੜ ਸੀ, ਸ਼ਾਮਲਾਟ ਜਗ੍ਹਾ ਸੀ। ਨਾ ਤਾਂ ਸਰਕਾਰ ਦਾ ਕੋਈ ਇੱਥੇ ਕਬਜ਼ਾ ਸੀ ਤੇ ਨਾ ਸਰਕਾਰ ਨੇ ਖਰੀਦੀ ਸੀ। ਜਦੋਂ ਇਹ 2 ਰੁਪਏ ਗਜ ਨੂੰ ਜਾਂ 3 ਰੁਪਏ ਗਜ ਨੂੰ ਚੱਲਦੀ ਸੀ, ਉਦੋਂ ਸਰਕਾਰ ਕਿੱਥੇ ਗਈ ਸੀ? ਉਦੋਂ ਲੀਡਰ ਕਿੱਥੇ ਗਏ ਸੀ? ਅੱਜ ਅਸੀਂ ਆਪਦੇ ਟੋਏ ਭਰ ਕੇ, ਪੱਧਰ ਜ਼ਮੀਨ ਕਰਕੇ ਅਸੀਂ ਆਪਦੇ ਘਰ ਪਾਈ ਬੈਠੇ ਆ। ਲੋਕਾਂ ਦੀਆਂ ਕੋਠੀਆਂ 'ਚ ਕੰਮ ਕਰਕੇ ਸਾਡੇ ਆਧਾਰ ਕਾਰਡ ਬਣੇ ਆ, ਵੋਟ ਕਾਰਡ ਬਣੇ ਆ, ਮੀਟਰ ਲੱਗੇ ਆ, ਸਾਡੇ ਸਾਰੇ ਜਿੰਨੇ ਸਰਕਾਰ ਦੇ ਅਹੁਦੇ ਆ। ਜੇ ਅੱਜ ਅਸੀਂ ਆਧਾਰ ਕਾਰਡ ਲਾ ਕੇ, ਰਾਸ਼ਨ ਕਾਰਡ ਲਾ ਕੇ, ਵੋਟ ਕਾਰਡ ਲਾ ਕੇ ਬਾਹਰਲੇ ਦੇਸ਼ ਜਾ ਸਕਦੇ ਆ, ਤੇ ਅਸੀਂ ਆਪਦੇ ਪੰਜਾਬ 'ਚ ਪੰਜਾਬੀ ਕਿਉਂ ਨਹੀਂ ਰਹਿ ਸਕਦੇ? ਅਸੀਂ ਇਸ ਜਗ੍ਹਾ ਤੇ ਰਹਿਣਾ, ਨਾ ਅੱਜ ਕਬਜ਼ਾ ਦਿੱਗੇ, ਨਾ ਕੱਲ੍ਹ ਦਿੱਗੇ।
ਜਗਰੂਪ ਗਿੱਲ ਦਾ ਕੱਲ੍ਹ ਇੱਕ ਬਿਆਨ ਆਇਆ ਮਾਤਾ ਕਿ ਉੱਥੇ ਲੋਕ ਜਿਹੜੇ ਰਹਿ ਰਹੇ ਨੇ, ਉਹ ਆਪਣਾ ਝੁੱਗੀਆਂ 'ਚ ਰਹਿ ਰਹੇ ਨੇ। ਤੁਸੀਂ ਕਹਿਣਾ ਚਾਹੁੰਦੇ ਇਸ ਬਾਰੇ?
ਸਾਡੇ ਜੀ ਮਕਾਨ ਦੇਖੇ ਜਾਣ, ਸਾਡੀਆਂ ਸੀੜੀਆਂ ਬਣੀਆਂ, ਅਸੀਂ ਮਕਾਨ ਬਣਾਏ ਆ, ਅੱਡੋ ਅੱਡੀ ਰਸੋਈਆਂ। ਜਿਸ ਤਰ੍ਹਾਂ ਜਗਰੂਪ ਗਿੱਲ ਦੇ ਆਸੇ-ਪਾਸੇ ਵਧੀਆ ਮਕਾਨ ਪਏ ਆ, ਸਾਡੇ ਵੀ ਉੱਧਰ ਪੌੜੀਆਂ ਚੜ੍ਹੀਆਂ ਕੋਠੀਆਂ ਤਰ੍ਹਾਂ ਮਕਾਨ ਪਏ ਹੋਏ ਆ।
ਹੁਣ ਜੇ ਆਉਂਦੇ ਆ ਫਿਰ ਕੀ ਹੈ ਬਸ?
ਅਸੀਂ ਇਹ ਉਜਾੜਾ ਨਹੀਂ ਹੋਣ ਦੇਵਾਂਗੇ। ਸਾਡੀਆਂ ਖੂਨ ਦੀਆਂ ਨਦੀਆਂ ਵਗ ਜਾਣ, ਬੱਚਾ ਬੱਚੀ ਅਸੀਂ ਜ਼ਿੰਦਗੀ ਗਵਾ ਦਿਆਂਗੇ, ਪਰ ਇਹ ਜਗ੍ਹਾ ਉਜਾੜ ਨਹੀਂ ਦੇਵਾਂਗੇ।
ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ?
ਹਾਂ, ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅਸੀਂ ਧੋਬੀਆਣਾ ਬਸਤੀ 'ਚ ਖੜ੍ਹੇ ਹਾਂ, ਜਿਹੜੀ ਬਸਤੀ ਮੇਰਾ ਖਿਆਲ ਹੈ ਵੀ 50-60 ਸਾਲ ਤੋਂ ਪੁਰਾਣੀ ਬਸਤੀ ਹੈ। ਇੱਥੇ ਲੋਕਾਂ ਨੇ ਆਪਣੇ ਪੱਕੇ ਮਕਾਨ ਬਣਾਏ ਹੋਏ ਹੈ ਤੇ ਇੱਥੇ ਸਾਰਾ ਹੀ ਟੋਟਲੀ SC BC ਭਾਈਚਾਰਾ ਰਹਿੰਦਾ ਹੈ, ਦਲਿਤ ਭਾਈਚਾਰਾ, ਗਰੀਬ ਵਰਗ ਦੇ ਲੋਕ ਜਿਹੜੇ ਦਿਹਾੜੀ ਮਜ਼ਦੂਰੀ, ਕੋਈ ਵਿਚਾਰਾ ਰਿਕਸ਼ਾ ਚਲਾਉਂਦਾ ਹੈ, ਕੋਈ ਵਿਚਾਰਾ ਰੇਹੜੀ ਲਾਉਂਦਾ ਹੈ, ਛੋਟੇ ਮੋਟੇ ਕੰਮ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹੈ। ਬੀਬੀਆਂ ਵਿਚਾਰੀਆਂ ਕੋਈ ਘਰਾਂ 'ਚ ਕੰਮ ਕਰਦੀਆਂ ਹੈ। ਤੋ ਇਹ ਗਰੀਬ ਪਰਿਵਾਰ ਜਿਹੜੇ ਆ, ਇਹਨਾਂ ਨੇ ਬੜੀ ਮੁਸ਼ਕਲ ਨਾਲ ਆਪਣੇ ਮਕਾਨ ਇੱਥੇ ਬਣਾਏ ਆ, ਤੋ ਮਕਾਨ ਬਣਾ ਕੇ ਰਹਿ ਰਹੇ ਆ। ਪਹਿਲਾਂ ਵੀ ਦੋ ਤਿੰਨ ਵਾਰ ਇਸ ਧੋਬੀਆਣਾ ਬਸਤੀ ਨੂੰ ਉਜਾੜਨ ਦਾ ਯਤਨ ਕੀਤਾ ਗਿਆ। ਉਦੋਂ ਵੀ ਅਸੀਂ ਕਿਹਾ ਸੀ ਕਿ ਇਹ ਬਾਬਾ ਸਾਹਿਬ ਅੰਬੇਡਕਰ ਨਗਰ ਹੈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਗਰੀਬਾਂ ਦੇ ਲਈ ਕੰਮ ਕੀਤਾ ਤੇ ਇਹ ਅੰਬੇਡਕਰ ਨਗਰ ਉਦੋਂ ਵੀ ਅਸੀਂ ਨਾਂ ਰੱਖਿਆ ਸੀ। ਤੇ ਉਦੋਂ ਵੀ DC ਹੁੰਦੇ ਸੀ ਮਿਸਟਰ ਲੱਧੜ, ਉਹਨਾਂ ਨੂੰ ਅਸੀਂ ਮਿਲੇ ਸੀ ਤੇ ਉਹਨਾਂ ਨੇ ਇੱਕ ਸਰਕਾਰ ਨੂੰ ਚਿੱਠੀ ਲਿਖੀ ਸੀ ਉਸ ਟਾਈਮ ਵੀ ਕਿ ਇਹਨਾਂ ਨੂੰ ਉਜਾੜਿਆ ਨਾ ਜਾਵੇ, ਇਹਨਾਂ ਨੂੰ ਇੱਥੇ ਹੀ ਐਡਜਸਟ ਕੀਤਾ ਜਾਵੇ। ਉਸ ਤੋਂ ਬਾਅਦ ਮਾਮਲਾ ਸ਼ਾਂਤ ਹੋ ਗਿਆ। ਹੁਣ ਫਿਰ ਕੱਲ੍ਹ ਪਤਾ ਲੱਗਿਆ ਕਿ ਡਿਪਟੀ ਕਮਿਸ਼ਨਰ ਬਠਿੰਡਾ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਜਿਹਦੇ 'ਚ ਇੱਥੋਂ ਦੇ MLA Jagroop Singh Gill, ਝਾੜੂ ਐਂਡ ਕੰਪਨੀ ਦੇ MLA ਆ ਜਿਹੜੇ, ਇਹ ਕਹਿ ਕੇ ਲੋਕ ਸਰਕਾਰ ਬਣੀ ਸੀ ਭਗਵੰਤ ਮਾਨ ਦੀ, ਕਿ ਭਗਵੰਤ ਮਾਨ ਜੀ ਤੁਸੀਂ ਕਿਹਾ ਸੀ, ਕੇਜਰੀਵਾਲ ਤੋਂ ਕਿਹਾ ਸੀਗਾ ਕਿ ਗਰੀਬਾਂ ਦੀ ਸਰਕਾਰ ਹੈ, ਇਹ ਝਾੜੂ ਚੋਣ ਨਿਸ਼ਾਨ ਲੈ ਕੇ ਤੇ ਗਰੀਬਾਂ ਨੂੰ ਇਹ ਭੁਲੇਖਾ ਪਾਉਣ ਦਾ ਯਤਨ ਕੀਤਾ ਕਿ ਸ਼ਾਇਦ ਗਰੀਬਾਂ ਦੀ ਪਾਰਟੀ ਹੈ। ਤੇ ਸਾਡੇ ਇਹ ਭੋਲੇ ਭਾਲੇ ਲੋਕ ਤੁਹਾਡੇ ਛਲਾਵੇ 'ਚ ਆ ਗਏ। ਤੇ ਹੁਣ ਤੁਹਾਡਾ ਐਮਐਲਏ ਜਗਰੂਪ ਗਿੱਲ ਇਹ ਕਹਿ ਰਿਹਾ ਕਿ ਝੁੱਗੀਆਂ ਝੌਂਪੜੀਆਂ। ਜਗਰੂਪ ਗਿੱਲ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਤੁਸੀਂ ਬਠਿੰਡੇ ਦੇ ਐਮਸੀ ਵੀ ਰਹੇ ਹੋ, ਤੁਸੀਂ ਕਿਸੇ ਗਲੀ ਤੋਂ ਨਾ ਵਾਕਫ ਨਹੀਂ ਹੈਗੇ। ਤੁਸੀਂ ਇਹਨਾਂ ਬਣੇ ਹੋਏ ਮਕਾਨਾਂ ਨੂੰ ਜਿਹੜਾ ਝੁੱਗੀਆਂ ਕਹਿਣਾ, ਮੈਂ ਕਹਿਣਾ ਅਤੀ ਨਿੰਦਣਯੋਗ ਕਾਰਵਾਈ ਹੈ। ਬੀਜੇਪੀ ਦਾ ਸਰੂਪ ਚੰਦ ਸਿੰਗਲਾ, ਉਹ ਵੀ ਕਹਿ ਰਿਹਾ ਕਿ ਅਸੀਂ ਸਹਿਮਤੀ ਦੇਤੀ। ਬਈ ਤੁਸੀਂ ਤਾਂ ਪ੍ਰਾਪਰਟੀ ਡੀਲਰ ਹੋ, ਤੁਸੀਂ ਪ੍ਰਾਪਰਟੀ ਡੀਲਰ ਹੋ, ਕਲੋਨੀਆਂ ਕੱਟ ਕੇ ਲੋਕਾਂ ਦੇ ਸਸਤੇ ਭਾਅ 'ਚ ਜ਼ਮੀਨਾਂ ਲੈ ਕੇ ਮਹਿੰਗੇ ਭਾਅ 'ਚ ਬਣਾ ਬਣਾ ਕੇ ਵੇਚਦੇ ਹੋ। ਤੁਹਾਨੂੰ ਇਹ ਆਦਤਾਂ ਪਈਆਂ ਤੇ ਤੁਹਾਨੂੰ ਇਹ ਲੱਗਦਾ ਹੈ ਇਹ ਪ੍ਰਾਪਰਟੀ ਡੀਲਰਾਂ ਦੀ ਮੀਟਿੰਗ ਜਿਹੜੀ ਹੈ ਡੀਸੀ ਸਾਹਿਬ ਦੀ ਅਗਵਾਈ 'ਚ ਹੋਈ ਹੈ, ਇਹਨਾਂ ਪ੍ਰਾਪਰਟੀ ਡੀਲਰਾਂ ਦਾ ਜਵਾਬ ਦੇਣ ਵਾਸਤੇ ਅੱਜ ਅਸੀਂ ਸਮੁੱਚਾ ਧੋਬੀਆਣਾ ਬਸਤੀ ਦੇ ਲੋਕ, ਗਰੀਬ ਗੁਰਬੇ ਲੋਕ ਇਕੱਠੇ ਹੋਏ ਆ। ਇਕੱਠੇ ਹੋ ਕੇ ਅਸੀਂ ਇਹ ਫੈਸਲਾ ਲਿਆ ਕਿ ਸੋਮਵਾਰ ਨੂੰ ਅਸੀਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਇੱਕ ਚਿੱਠੀ ਦੇਵਾਂਗੇ। ਕਿਸੇ ਵੀ ਕੀਮਤ ਤੇ ਇਹ ਮਕਾਨ ਇੱਥੋਂ ਉਜਾੜਨ ਦੀ ਇਜਾਜ਼ਤ ਨਹੀਂ ਦੇਵਾਂਗੇ, ਭਾਵੇਂ ਕੋਈ ਵੀ ਕੁਰਬਾਨੀ ਕਿਸੇ ਵੀ ਕਿਸਮ ਦੀ ਸਾਨੂੰ ਕਰਨੀ ਪਵੇ। ਮੈਂ ਇੱਕ ਗੱਲ ਯਾਦ ਦਿਵਾਉਣਾ ਚਾਹੁੰਦਾ, ਅਸੀਂ ਇੱਕ ਲੜਾਈ ਲੜੀ ਸੀ ਲਾਲ ਲਕੀਰ ਖਤਮ ਕਰਾਉਣ ਵਾਸਤੇ। ਚਰਨਜੀਤ ਸਿੰਘ ਚੰਨੀ ਜੀ ਦੀ ਸਰਕਾਰ ਬਣੀ ਤੇ ਸਰਕਾਰ ਇੱਕ ਬਿੱਲ ਲੈ ਕੇ ਆਈ, ਜਿਹੜੇ ਮਕਾਨ ਲਾਲ ਲਕੀਰ 'ਚ ਹੈ, ਜਿਹੜੇ ਦੇਹ ਸ਼ਾਮਲਾਟ 'ਚ ਹੈ, ਜਿਹੜੇ ਪੰਚਾਇਤੀ ਜਗ੍ਹਾ 'ਚ ਹੈ, ਯਾਨੀ ਕਿ ਜਿਹੜੇ ਵੀ ਜਗ੍ਹਾ ਸਰਕਾਰੀ ਜਗ੍ਹਾ ਦੇ ਵਿੱਚ ਬੈਠੇ ਆ ਲੋਕ ਜਾਂ ਕੋਈ ਬਹੀ ਖਾਤਾਂ 'ਚ ਖਰੀਦ ਕੇ ਬੈਠੇ ਆ, ਉਹਨਾਂ ਸਾਰਿਆਂ ਨੂੰ ਮਕਾਨਾਂ ਦੇ ਮਾਲਕ ਬਣਾਇਆ ਜਾਵੇ। ਸਰਕਾਰ ਨੇ ਇਹ ਵੀ ਫੈਸਲਾ ਲਿਆ ਸੀ ਕਿ ਸਰਕਾਰੀ ਜ਼ਮੀਨਾਂ ਦੇ ਘੱਟ ਤੋਂ ਘੱਟ ਰੇਟ ਜਿਹੜੇ ਹੈ ਉਹ ਪੈਸੇ ਭਰਾ ਕੇ ਇਹਨਾਂ ਨੂੰ ਮਾਲਕੀਅਤ ਦਾ ਹੱਕ ਦਿੱਤਾ ਜਾਣਾ ਚਾਹੀਦਾ ਹੈ। ਤੇ ਬਈ ਯਾਰ ਤੁਸੀਂ ਉਹ ਫਾਈਲ ਨੂੰ ਕਿਉਂ ਦੱਬਿਆ ਹੋਇਆ? ਤੇ ਡੀਸੀ ਸਾਹਿਬ, ਤੁਹਾਨੂੰ ਕੱਲ੍ਹ ਰਾਜਨ ਗਰਗ ਜੀ ਨੇ ਵੀ ਮੀਟਿੰਗ ਦੇ ਵਿੱਚ ਬੇਨਤੀ ਕੀਤੀ ਸੀ ਤੇ ਮੈਂ ਕਿਰਨਜੀਤ ਗਹਿਰੀ ਵੀ ਤੁਹਾਨੂੰ ਇਹ ਸਮੁੱਚੇ ਗਰੀਬ ਭਾਈਚਾਰੇ ਵੱਲੋਂ ਇਹ ਬੇਨਤੀ ਕਰਦਾ, ਉਸ ਫਾਈਲ ਦੇ ਮੁਤਾਬਕ ਚੱਲੋ। ਜਿੰਨੇ ਪੈਸੇ ਬਣਦੇ ਆ, 10 ਮਰਲੇ ਜਗ੍ਹਾ ਤਾਂ ਸਾਨੂੰ ਦੇਣੀ ਹੈ, ਇਹਦਾ ਕਾਨੂੰਨੀ ਤੌਰ ਤੇ ਹੱਕ ਹੈ। ਜਿਹੜੇ ਵੱਧ ਸਾਡੇ ਪੈਸੇ ਬਣਦੇ ਆ, ਅਸੀਂ ਭਰਨ ਨੂੰ ਤਿਆਰ ਹਾਂ, ਪਰ ਜੇਕਰ ਤੁਸੀਂ ਇਸ ਤਰ੍ਹਾਂ ਧੱਕੇਸ਼ਾਹੀ ਕਰੋਗੇ, ਇਸ ਧੱਕੇਸ਼ਾਹੀ ਦਾ ਜਵਾਬ ਦੇਣ ਵਾਸਤੇ ਅਸੀਂ National Commission for Scheduled Caste ਦੇ ਕੋਲ ਵੀ ਜਾਵਾਂਗੇ, ਜਿੱਥੋਂ ਤੱਕ ਜਾਣਾ ਪਿਆ ਜਾਵਾਂਗੇ, ਸੜਕ ਤੇ ਲੜਾਈ ਲੜਨੀ ਪਈ ਲੜਾਂਗੇ। ਇੱਕ ਡੀਸੀ ਸਾਹਿਬ, ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਕੱਲ੍ਹ ਦੀ ਤੁਹਾਡੀ ਮੀਟਿੰਗ ਦੇ ਵਿੱਚ ਕਿਹੜਾ ਸ਼ਡਿਊਲ ਕਾਸਟ ਨੁਮਾਇੰਦਾ, ਕਿਹੜਾ ਗਰੀਬਾਂ ਦਾ ਨੁਮਾਇੰਦਾ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀ, ਜਿਹਦੇ ਨਾਲ ਤੁਹਾਡੀ ਇਹ ਗੱਲਬਾਤ ਹੋਈ ਹੈ? ਤੇ ਉਸ ਲਈ ਕਿਸੇ ਵੀ ਕੀਮਤ ਤੇ ਧੋਬੀਆਂ ਨੂੰ ਉਜਾੜਨ ਦੀ ਇਜਾਜ਼ਤ ਨਹੀਂ ਦੇਵਾਂਗੇ।